ਹਾਂਜੀ, ਸਤਿ ਸ਼੍ਰੀ ਅਕਾਲ ਜੀ। ARASH AMBARSARIYA YouTube channel ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਇੱਕ ਹੋਰ ਨਵੇਂ ਦਿਨ ਦੇ ਨਾਲ ਆਪਣਾ ਅੱਜ ਦਾ ਨਵਾਂ ਵਲੌਗ ਜਿਹੜਾ ਸਟਾਰਟ ਹੋਣ ਵਾਲਾ ਵਾ ਤੇ ਅੱਜ ਦਾ ਵਲੌਗ ਜਿਹੜਾ ਬੇਹੱਦ ਹੀ ਖਾਸ ਹੋਣ ਵਾਲਾ ਵਾ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਪਿੰਡ ਕਾਲੇ ਵਿਖੇ, ਧੰਨ ਧੰਨ ਬਾਬਾ ਕਾਲਾ ਮਾਹਰ ਜੀ। ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਇਸ ਕਰਕੇ ਆਏ ਹਾਂ ਕਿਉਂਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਮੇਲਾ ਹੈ ਉਹ ਹੁਣ ਬਹੁਤ ਹੀ ਨਜ਼ਦੀਕ ਆ ਗਿਆ ਹੈ। 19, 20, 21 ਇਹ 3 ਦਿਨ ਜਿਹੜਾ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਜਿਹੜਾ ਮੇਲਾ ਸਟਾਰਟ ਆ। ਤੇ ਹੁਣ ਅੱਜ ਆਪਾਂ ਜੀ ਚੱਲੇ ਆ ਜੀ ਗੁਰਦੁਆਰਾ ਸਾਹਿਬ ਦੇ ਅਖੰਡ ਪਾਠ ਸਾਹਿਬ ਜਿਹੜੇ ਕੱਲ੍ਹ ਆਰੰਭ ਹੋਣੇ ਆ। ਅੱਜ ਆਪਾਂ ਲਾਗੇ ਚਾਗੇ ਦੇ ਪਿੰਡਾਂ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਤੋਂ ਜਿਹੜੇ ਮਹਾਰਾਜ ਦੇ ਸਰੂਪ ਲੈਣ ਜਾਣਾ ਵਾ ਤੇ ਸੰਗਤਾਂ ਆਪਣੇ ਨਾਲ ਇੱਧਰ ਜੁੜ ਗਈਆਂ ਨੇ। ਤੇ ਟਰੈਕਟਰ ਤੇ ਆਪਾਂ ਬੈਠੇ ਆ ਤੇ ਇੱਧਰ ਆਪਣੇ ਨਾਲ ਸੰਗਤਾਂ ਜੁੜੀਆਂ ਨੇ। ਤੇ ਉਹ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਕਾਲਾ ਮਾਹਰ ਜੀ।
ਇੱਧਰ ਤਾਂ ਸੰਗਤਾਂ ਜੁੜੀਆਂ ਹੀ ਨਹੀਂ ਨਾ।
ਤੇ ਇੱਧਰ ਆਪਣੇ ਪਾਰਸ ਰਾਜਪੂਤ ਜੀ ਵੀ ਖਲੋਤੇ ਨੇ, ਇਹਨਾਂ ਦੇ ਚੈਨਲ ਤੇ ਵੀ ਵਲੌਗ ਆਊਗਾ, ਉੱਥੇ ਜਾ ਕੇ ਵੀ ਚੈੱਕ ਕਰ ਲਿਓ। ਤੇ ਹੁਣ ਜਿਹੜਾ ਆਪਾਂ ਜਿਹੜੇ ਮਹਾਰਾਜ ਦੇ ਸਰੂਪ ਲੈਣ ਜਾਣੇ ਆ ਤੇ ਚੱਲੇ ਆਪਾਂ ਮਹਾਰਾਜ ਦੇ ਸਰੂਪ ਲੈਣ ਪਿੰਡਾਂ 'ਚ ਲਾਗੇ ਚਾਗੇ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਜਿਹੜੇ ਉਹ ਜਾਵਾਂਗੇ ਸਰੂਪ ਲੈਣ ਵਾਸਤੇ। ਤੇ ਬਾਕੀ ਜਿਹੜਾ ਮੇਲੇ ਦੇ ਵਲੌਗ ਆ ਉਹ ਆਉਣਗੇ ਤੇ ਸਾਰੇ ਮੇਲੇ ਦੇ ਵਲੌਗ ਜਿਹੜੇ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲਣਗੇ। ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜਿਨ੍ਹਾਂ ਨੇ ਮੇਲੇ ਦੇ ਵਲੌਗ ਵੇਖਣੇ ਆ, ਤੇ ਇੰਸਟਾਗ੍ਰਾਮ ਤੇ ਵੀ ਜਰੂਰ ਜਾ ਕੇ ਫੋਲੋ ਕਰਿਓ। ਤੇ ਚਲੋ ਹੁਣ ਬਿਨਾਂ ਕਿਸੇ ਦੇਰੀ ਤੋਂ ਵਲੌਗ ਨੂੰ ਕਰਦੇ ਹਾਂ ਜੀ ਸ਼ੁਰੂ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੱਤੇ ਨੇ, ਜਿਹੜੇ ਤੇਰੇ ਸਾਈਆਂ ਤੇਰੇ ਰੰਗਾਂ ਦੇ ਵਿੱਚ ਰੱਤੇ ਨੇ, ਮੁਖੜਾ ਨਾ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ, ਜਿਹੜੇ ਤੇਰੇ ਰੰਗਾਂ ਦੇ ਵਿੱਚ ਰੱਤੇ ਨੇ, ਮੁਖੜਾ ਨਾ ਤੈਥੋਂ, ਮੁਖੜਾ ਤੈਥੋਂ ਮੋੜਦੇ। ਤੇਰੇ ਰੰਗਾਂ ਦੇ ਵਿੱਚ ਰੱਤੇ ਨੇ, ਮੁਖੜਾ ਤੈਥੋਂ ਮੋੜਦੇ। ਪੜੋ ਬਈ ਪੜੋ। ਤੇਰੇ ਰੰਗਾਂ ਦੇ ਵਿੱਚ।
ਤੇ ਹਾਂਜੀ, ਇੱਧਰ ਹੁਣ ਸੰਗਤਾਂ ਬਾਕੀ ਵੀ ਆ ਚੁੱਕੀਆਂ ਵਾ ਤੇ ਬਸ ਤਿਆਰੀ ਹੁਣ ਚੱਲੇ ਆਪਾਂ ਮਹਾਰਾਜ ਦੇ ਸਰੂਪ ਲੈਣ ਵਾਸਤੇ। ਇੱਧਰ ਪਾਸ ਹੋਣੀ ਵੀ ਆਪਣੀ ਜਿਹੜੀ ਆ ਵਲੌਗਿੰਗ ਕਰਨ ਦੇ ਆ। ਤੇ ਉਹ ਹੈਗਾ ਜੀ ਸਾਹਮਣੇ ਗੁਰਦੁਆਰਾ ਸਾਹਿਬ ਤੇ ਬਾਕੀ ਸੰਗਤਾਂ ਆ ਗਈਆਂ ਇੱਧਰ ਵੀ। ਤੇ ਚਲੋ ਹੁਣ ਚੱਲਦੇ ਆ। ਹਾਂਜੀ, ਤੇ ਹੁਣ ਆਪਾਂ ਜੀ ਤੁਰ ਪਏ ਆ ਜੀ ਮਹਾਰਾਜ ਦੇ ਸਰੂਪ ਲੈਣ ਵਾਸਤੇ। ਤੇ ਹੁਣ ਇੱਥੇ ਖਲੋਤੇ ਆ ਜੀ ਪੰਪ ਤੇ ਤੇਲ ਪਾਉਣ ਵਾਸਤੇ ਮਗਰ। ਤੇ ਬਾਕੀ ਹੁਣ ਟਰੈਕਟਰ ਦੇ ਮਗਰ ਜਗ੍ਹਾ ਮਿਲੀ ਬਹਿਣ ਵਾਸਤੇ, ਚੈੱਕ ਕਰ ਹੀ ਸਕਦੇ, ਮਗਰਲੇ ਬੰਨੇ ਬੈਠੇ ਆਪਾਂ। ਬਾਕੀ ਰਾਹ ਦੇ ਸ਼ੋਟ ਤੁਹਾਨੂੰ ਜਿਹੜੇ ਉਹ ਦਿਖਾਉਂਦੇ ਜਾਵਾਂਗੇ ਤੇ ਜੁੜੇ ਰਹੋ ਵਲੌਗ ਦੇ ਨਾਲ।
ਤੇ ਲਓ ਜੀ, ਪਹਿਲੇ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਇੱਥੇ ਉਹ ਪਾਲਕੀ ਸਾਹਿਬ ਉਹ ਲੱਗੀ ਹੋਈ ਸਾਹਮਣੇ, ਹੁਣ ਇੱਥੋਂ ਜਾਣਾ ਵਾ ਆਪਾਂ। ਤੇ ਇਸ ਤਰ੍ਹਾਂ ਦਾ ਕੁਛ ਰਾਹ ਜੀ ਗੁਰਦੁਆਰਾ ਸਾਹਿਬ ਦਾ ਮਗਰਲੇ ਬੰਨੇ ਤੇ ਉਹ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ।
ਪਾਲਕੀ ਦਾ ਪਾਉਣੀ ਪੈਣੀ ਨਾ ਹੁਣ।
ਹਾਂਜੀ, ਤਾਂ ਆਪਾਂ ਜੀ ਹੁਣ ਇਹ ਪਹੁੰਚ ਚੁੱਕੇ ਆ ਜੀ ਪਿੰਡ ਮਾੜੀ ਗੌਰ ਸਿੰਘ, ਮਾੜੀ ਗੌਰ ਸਿੰਘ। ਤੇ ਉਹ ਹੈਗਾ ਜੀ ਪਿੱਛੇ ਬਾਬਾ ਸ਼ਹੀਦ ਜੀ ਦਾ ਗੁਰਦੁਆਰਾ ਸਾਹਿਬ ਮਾੜੀ ਗੌਰ ਸਿੰਘ ਵਿਖੇ, ਤੇ ਪਿੱਛੇ ਪਾਲਕੀ ਸਾਹਿਬ ਵੀ ਖੜੀ ਆ। ਇੱਥੋਂ ਪਾਲਕੀ ਸਾਹਿਬ ਜਿਹੜੀ ਆ ਟਰੈਕਟਰ ਦੇ ਪਿੱਛੇ ਪਾ ਕੇ ਤੇ ਫਿਰ ਆਪਾਂ ਜਿਹੜਾ ਹੋਰ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਵਾ। ਤੇ ਬਾਕੀ ਆਪਾਂ ਟਰੈਕਟਰ ਦੇ ਪਿੱਛੇ ਬੈਠੇ ਸੀ ਕਿਉਂਕਿ ਜਗ੍ਹਾ ਨਹੀਂ, ਅੱਗੇ ਸੰਗਤ ਬੈਠੀ। ਤੇ ਹੁਣ ਕੋਸ਼ਿਸ਼ ਕਰਾਂਗੇ ਆਪਾਂ ਅੱਗੋਂ ਜਿਹੜਾ ਟਰੈਕਟਰ ਤੇ ਵੀਡੀਓ ਬਣਾਈਏ। ਤੇ ਬਾਕੀ ਉਹ ਪਿੱਛੇ ਗੁਰਦੁਆਰਾ ਸਾਹਿਬ ਆ ਜੀ, ਹੁਣ ਚੱਲਦੇ ਆ ਜੀ ਅੰਦਰ ਤੇ ਅੰਦਰੋਂ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਮੁਖੜਾ ਤੈਥੋਂ ਪੜੋ ਬਈ ਪੜੋ। ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਪੜੋ। ਜਿਹੜੇ ਤੇਰੇ ਰੰਗਾਂ ਦੇ ਵਿੱਚ। ਗੱਜ ਕੇ। ਪਿਛਲੇ ਬਕਸਿਆਂ ਦੀ ਆਵਾਜ਼ ਘਟਾਓ, ਆ ਬਕਸਿਆਂ ਦੀ ਆਵਾਜ਼ ਘਟਾਓ। ਗੱਜ ਕੇ, ਗੱਜ ਕੇ। ਮੁਖੜਾ ਨਾ
ਤੈਥੋਂ ਮੋੜ ਦੇ,
ਜਿਹੜੇ ਤੇਰਿਆਂ, ਉਹ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜ ਦੇ, ਜਿਹੜੇ ਤੇਰਿਆਂ ਸਾਈਆਂ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜ ਦੇ।
ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ,
ਮੁਖੜਾ ਨਾ ਤੈਥੋਂ ਮੋੜ ਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨਾ ਤੈਥੋਂ ਮੋੜ ਦੇ।
ਪੜੋ।
ਤੇਰੇ ਰੰਗਾਂ ਦੇ ਵਿੱਚ।
ਵਾਹ ਵਾਹ।
ਲਓ ਜੀ, ਇੱਧਰ ਆਪਣੇ ਵੀਰ ਹੋਣੀ, ਬਾਕੀ ਸੰਗਤ ਬੈਠੀ ਆ ਬਾਹਰ ਤੇ ਇੱਧਰ ਅੰਦਰ ਤਿਆਰੀਆਂ ਹੋ ਰਹੀਆਂ ਮਹਾਰਾਜ ਦੇ ਸਰੂਪ ਦੀਆਂ।
NRI ਆ, 8 ਮਹੀਨਿਆਂ ਇਹ ਉੱਧਰ PR ਪਾ ਕੇ ਆਇਆ ਵਾ।
ਸਿਟੀਜ਼ਨਸ਼ਿਪ ਹੈ ਕਦਰ ਦੀ ਇਹਦੇ ਕੋਲ।
ਕਦਰ ਦੀ ਮੂੰਹ ਦਾ ਕਰ।
ਉਹ ਸੱਦਣ ਦੇ ਜਾਣ ਨਹੀਂ ਦਿਆ ਹੁਣ। ਇੱਕ ਇਹਨਾਂ ਦੀ ਸ਼ਾਪ ਵੀ ਪਿੰਡ।
ਅੱਛਾ, ਕਾਹਦੀ?
ਸ਼ਾਪ ਨਹੀਂ, ਆਪਾਂ ਮਤਲਬ ਵੀ
ਸਵਰਨ ਸ਼ਾਹ ਵਾਲੀ ਸੇਮ ਸੇਮ ਦੁਕਾਨ
ਮਾਲ ਵਰਗਾ ਕਹਦੇ।
ਆਹੋ, ਉਹ ਡੀ ਮਾਰਟ ਨਹੀਂ।
ਹਾਂ।
ਉਹ ਹਿਸਾਬ।
ਅੱਛਾ।
ਆਪਾਂ ਸੌਦਾ ਲੈਣਾ, ਟੋਕਨ ਮਿਲਦੇ ਆ।
ਠੀਕ ਆ।
ਤੇ 6 ਵਜੇ ਤੜਕੇ 6 ਚੱਕੀ ਗੱਡੀ ਆ ਜਾਂਦੀ ਆ, ਸ਼ਾਮਾਂ ਨੂੰ 5 ਵਜੇ।
ਗੱਲ ਕਾਹਦੀ ਵੀ ਜਿਹੜਾ ਬੰਦਾ ਤੇਰੇ ਵਲੌਗ 'ਚ ਆ ਗਿਆ ਨਾ, ਇਹ ਉਹਨਾਂ ਨਾਲ ਵੀ ਨਹੀਂ ਮਿਲਦਾ।
ਸ਼ਾਹ
ਬਸ ਬਸ ਬਸ।
ਨਾਲ ਵੇਸਣ ਫਰੀ ਹੁੰਦਾ।
ਠੀਕ ਆ।
ਮਹੀਨੇ ਬਾਅਦ ਗੱਡੀ।
ਤੇ ਜਿਹੜਾ ਬੰਦਾ ਆਪਣੇ ਚੈਨਲ ਦਾ ਵੇਖ ਕੇ ਵੀਡੀਓ ਆਊਗਾ, ਉਹਨੂੰ ਕੋਈ ਡਿਸਕਾਊਂਟ ਮਿਲੂਗਾ ਕਿ ਨਹੀਂ ਮਿਲੂਗਾ?
ਤੋੜਿਆਂ ਦੇ ਤੋੜੇ ਚਕਾ ਦੇਣਗੇ।
ਠੀਕ ਆ।
ਡਿਸਕਾਊਂਟ ਦਾ ਉਹ ਗੱਲਾਂ ਇਹਨਾਂ ਦੀ ਮਨ ਆਪਣੇ ਆਪ ਨੂੰ ਨਾ ਬੰਦਾ ਬੜਾ ਡਾਊਨ ਟੂ ਅਰਥ ਹੈ ਸ਼ੋ।
ਆਏ ਹਾਏ, ਤੇਰਾ ਭਲਾ।
ਦਾਨੀ ਸੱਜਣ।
ਆ ਸੰਗਲ ਦੇ ਕੈਮਰੇ 'ਚ ਉਹਨੇ।
ਤਿੰਨ ਮੋਬਾਈਲ ਲਿਆਏ 8 ਮਹੀਨੇ, ਜੇ ਕਿਤੇ 5 ਸਾਲ ਲਾ ਲੈਣਾ ਨਾ, ਇਹਨੇ ਐਪਲ ਦੀ ਕੰਪਨੀ।
ਠੀਕ ਹੈ, ਹੋਰ?
ਐਪਲ ਵਾਲੇ ਕਹਿੰਦੇ ਹਿੱਸਾ।
ਇਹ ਵੀ NRI ਵੀਰ, ਇਹ ਸਿੰਗਾਪੁਰ ਆਇਆ, ਫਿਟਨੈਸ ਫਰੀਕ ਹੀ ਆਪਣਾ।
ਆ ਵੀਰ ਹੋਣਾ ਦਾ ਨਾ ਇਹ ਮੇਰੇ ਹਿਸਾਬ ਨਾਲ ਨਾ 2 ਦਿਨ ਹੀ ਭਿੱਖੀ ਵੰਡ ਜੀ ਲੱਗਾ, ਤੀਜੇ ਦਿਨ ਜੀ ਨਹੀਂ ਲੱਗਾ ਇਹਦਾ।
ਆਹ ਫਿਟਨੈਸ ਫਰੀਕ ਹੀ ਆਪਣਾ ਵੀਰ। ਅਸੀਂ ਵੀ ਦੂਰ ਦਾ ਕਰਕੇ ਸ਼ਰਮ ਅਸੀਂ ਓਏ ਅੱਛਾ ਓਏ।
ਸਿਹਤ ਦਾ ਖਿਆਲ ਰੱਖਣਾ ਚਾਹੀਦਾ ਆਪਦੇ ਦਾ।
ਆਹ ਕਮਿਸ਼ਨ ਦੀ ਜਦਾ ਵਾ।
ਓਏ ਓਏ।
ਇਹਨਾਂ ਦੋ ਦਾ ਕਰਾਈ ਆ, ਤੀਸਰੀ ਵਾਰ ਪੈਸੇ ਗਏ ਭਾਈ।
ਉਹ ਓਏ ਓਏ, ਅਸੀਂ ਤਾਂ ਦੂਰ ਦਾ ਕਰਕੇ ਸ਼ਰਮ ਖਾਦੀ, 10-10 ਮਹੀਨੇ ਲਾ ਗਏ ਆ। ਕੁੜੇ ਸਵੇਰੇ ਛੱਡ ਗਈ ਨਾ, ਮਗਰੇ ਫੋਨ ਲਾ ਦਿੱਤਾ।
ਆ ਇਹਦੇ ਟਿਕਟ
ਘੰਟਾ ਨਹੀਂ, ਅਗਲੇ ਹਲੇ ਤਾਂ ਹੀ ਪੁੱਛੇ ਲੱਗਦੇ, ਪਹਿਲਾਂ ਹੀ ਨਾ ਕਰ ਦਿੰਦਾ।
ਮੈਨੂੰ ਸਵੇਰੇ ਬੋਲਰੇ।
ਆਹ ਲਿਆਂਦੀ ਨਹੀਂ।
ਲਿਆਉਂਦਾ ਉਹ, ਲਿਆਉਂਦੇ ਆ।
ਆਹੋ ਵੀ ਆ ਗਿਆ।
ਆਹੋ, ਬਾਹਰ ਰੱਖ।
ਸਤਿਨਾਮ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਬੋਲੇ
ਸਤਿ ਸ੍ਰੀ ਅਕਾਲ।
ਦੱਸੀ ਜਾਓ ਯਾਰ, ਇੱਕ ਜਣਾ ਦੱਸੋ ਫਾਇਦਾ ਚੱਲ ਦੂਜਾ ਬੰਦਾ ਨਾ ਹੋਵੇ ਫਿਰਦਾ।
ਚੱਲ ਚੱਲ, ਮੈਂ
ਜਾਂਦੀਆਂ।
ਉਹ ਥੋੜਾ ਹੀ ਜਾਣ ਦੇ, ਜਾਣ ਦੇ, ਜਾਣ ਦੇ। ਰੁਕ ਜਾ, ਰੁਕ ਜਾ, ਤਾਰ ਆ ਗਈ, ਤਾਰ, ਤਾਰ ਮਾਨ ਕਰ, ਰੁਕ ਜਾ।
ਆ ਤਾਰ ਚੁੱਕੀ।
ਓਏ ਇਹਨਾਂ ਦਾ ਨਹੀਂ ਮਗਰ ਦਾ ਮੈਨੂੰ ਪਤਾ ਲੱਗਦਾ। ਓਏ ਆਂਦੇ ਕਦੀ ਆਂਦੇ ਨਾ ਸੁੱਟੋ, ਕਦੀ ਆਂਦੇ ਸੁੱਟੀ ਆ।
ਥੋੜੇ।
ਥੱਲੇ ਹੋ ਅੱਗੇ ਗੁਰਜੀਤ ਲਾਗੇ, ਗੁਰਜੀਤ ਲਾਗੇ। ਓਏ ਤੁਹਾਡੀ ਦੁਕਾਨ ਤੇ ਆਉਣਾ।
ਵਾਹਿਗੁਰੂ। ਸਤਿਨਾਮ।
ਮਗਰ ਮਗਰ ਹੋਈ ਜਾਣਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਚੈੱਕ ਕਰ ਲਵਾਂ।
ਹੁਣ ਸਾਰੇ ਸਰੂਪ ਆਪਾਂ ਇੱਥੇ ਲਾਈ ਆ।
ਹਾਂਜੀ, ਤਾਂ ਹੁਣ ਜੀ ਮਹਾਰਾਜ ਦੇ ਸਰੂਪ ਲੈ ਕੇ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਤੇ ਹੁਣ ਆਪਣਾ ਬਸ ਅੱਜ ਜਿਹੜਾ ਇਹੋ ਵਲੌਗ ਸੀ ਕਿ ਅੱਜ ਜਿਹੜਾ ਆਪਾਂ ਮਹਾਰਾਜ ਦੇ ਸਰੂਪ ਲੈ ਕੇ ਆਉਣੇ ਸੀ, ਕਿਉਂਕਿ ਕੱਲ੍ਹ ਤੋਂ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ। ਤੇ ਹੁਣ ਜਿਹੜਾ ਇਹ ਆਪਾਂ ਸਰੂਪ ਲੈ ਕੇ ਗੁਰਦੁਆਰਾ ਸਾਹਿਬ ਆ ਚੁੱਕੇ ਹਾਂ। ਤੇ ਹੁਣ ਜਿਹੜਾ ਮੇਲਾ ਜਿਹੜਾ ਇਹ ਐਤਵਾਰ ਨੂੰ ਮੇਨ ਮੇਲਾ ਵਾ, ਤੇ 19, 20, 21 ਇਹ 3 ਦਿਨ ਮੇਲਾ ਵਾ। ਤੇ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਆ ਕਿ ਆਪਣੀਆਂ ਹਾਜ਼ਰੀਆਂ ਜ਼ਰੂਰ ਭਰੋ ਗੁਰਦੁਆਰਾ ਸਾਹਿਬ ਆਣ ਕੇ। ਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਪਿੰਡ ਕਾਲੇ, ਇਹ ਬਾਬਾ ਧੰਨ ਧੰਨ ਬਾਬਾ ਕਾਲਾ ਮਾਹਰ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਬਾਹਰ ਰੋਡ ਤੇ ਗੁਰਦੁਆਰਾ ਸਾਹਿਬ ਆ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਤੇ ਜ਼ਰੂਰ ਇੱਥੇ ਹਾਜ਼ਰੀ ਭਰਿਓ। ਹਾਂਜੀ, ਤੇ ਹਾਂ, ਇੱਕ ਜਿਹੜੀ ਮੇਨ ਗੱਲ ਉਹ ਆ ਕਬੱਡੀ ਦਾ ਵੀ ਜਿਹੜੇ ਟੀਮਾਂ ਆਉਣੀਆਂ ਇੱਥੇ ਮੇਲੇ ਵਾਲੇ ਦਿਨ, ਉਹ ਤੁਹਾਨੂੰ ਜਿਹੜਾ ਇਹ ਜਿੱਦਣ ਮੇਨ ਮੇਲਾ ਹੋਊਗਾ ਐਤਵਾਰ, ਉਦੋਂ ਤੁਹਾਨੂੰ ਇੱਕ ਮੇਲੇ ਦਾ ਪੂਰਾ ਵਲੌਗ ਬਣਾਵਾਂਗੇ।
ਹਾਂ, ਲੈ ਇਹ ਤਾਂ ਹੁਣੇ ਪਤਾ ਲੱਗਾ। ਕਿਆ ਵਾ। ਹਾਂ।
ਉਹਦੇ ਵਿੱਚ ਕਬੱਡੀ ਦੀਆਂ ਵੀ ਜਿਹੜੀਆਂ ਟੀਮਾਂ ਆਉਣਗੀਆਂ ਉਹਦਾ ਵੀ ਵਲੌਗ ਬਣੂਗਾ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਲੇ ਦੇ ਵਲੌਗ ਵੇਖਣਾ ਚਾਹੁੰਦੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਮੇਲੇ ਦੇ ਵਿੱਚ ਜ਼ਰੂਰ ਆਇਓ, ਹਾਜ਼ਰੀ ਭਰਿਓ ਗੁਰਦੁਆਰਾ ਸਾਹਿਬ। ਤੇ ਹੁਣ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। I hope ਕਿ ਤੁਹਾਨੂੰ ਵਲੌਗ ਵਧੀਆ ਲੱਗਾ। ਵਧੀਆ ਲੱਗਾ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੁਣ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ ਵਲੌਗ 'ਚ।